Hi friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ, ਸਵਾਗਤ, ਜੀ ਆਇਆਂ ਨੂੰ। ਔਰ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਇੰਜੋਏ ਕਰ ਰਹੇ ਹੋ। ਗਰਮੀ ਬਹੁਤ ਜ਼ਿਆਦਾ, ਗਰਮੀ ਤੋਂ ਬਚ ਕੇ ਰਹੋ ਤੇ ਉਦੋਂ ਹੀ ਬਾਹਰ ਜਾਓ ਜਦੋਂ ਕੋਈ ਐਮਰਜੈਂਸੀ ਹੈ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਜੇ ਸਾਡਾ ਜੀਵਨ, ਸਾਡੀ ਜ਼ਿੰਦਗੀ, ਸਾਡੀ ਲਾਈਫ ਦਵਾਈਆਂ ਤੋਂ ਬਿਨਾਂ ਬੈਟਰ ਹੋ ਸਕਦੀ ਆ, ਤਾਂ ਉਹਦੇ ਕੀ ਕਾਰਨ ਆ, ਅਸੀਂ ਕਿਵੇਂ ਕਰ ਸਕਦੇ ਹਾਂ। ਉਹ ਸਾਡੇ ਹੱਥ ਵੱਸ ਹੈ ਕਿ ਜੇ ਅਸੀਂ ਦਵਾਈਆਂ ਤੋਂ ਬਿਨਾਂ ਜਿਉਣਾ ਹੋਵੇ ਤਾਂ। ਠੀਕ ਹੈ ਜੀ। ਤਾਂ ਉਸ ਤੋਂ ਪਹਿਲਾਂ ਜਿਹੜੇ ਵੀਵਰਸ ਮੇਰੇ ਚੈਨਲ ਤੇ ਨਵੇਂ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਬਸਕ੍ਰਾਈਬ ਕਰ ਲੈਣ। ਵੀਡੀਓ ਅੱਛੀ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ ਔਰ ਲਾਈਕ ਕਰਨਾ ਨਾ ਭੁੱਲਿਓ। ਤੇ ਚਲੋ ਆਪਾਂ ਟਾਈਮ ਬਰਬਾਦ ਨਾ ਕਰਦੇ ਹੋਏ ਆਪਾਂ ਸਟਾਰਟਅਪ ਕਰਦੇ ਹਾਂ। ਨੰਬਰ 1 ਹੈਗਾ ਕਿ ਜੇ ਅਸੀਂ ਦਵਾਈਆਂ ਤੋਂ ਬਿਨਾਂ ਅਸੀਂ ਆਪਣੀ ਜ਼ਿੰਦਗੀ ਜਿਉਣੀ ਆ, ਤਾਂ ਸਾਨੂੰ ਕੀ ਕਰਨਾ ਪੈਣਾ ਹੈਗਾ? ਸਵੇਰੇ ਸਵੇਰੇ ਉੱਠ ਕੇ, ਤੜਕੇ ਉੱਠਣਾ ਸੀ, ਜਲਦੀ ਜਲਦੀ ਉੱਠਣਾ ਤੇ ਜਲਦੀ ਸੌਣਾ। ਇਹ ਵੀ ਇੱਕ ਕਿਸਮ ਦੀ ਸਾਡੀ ਡੋਜ਼ ਆ, ਸਾਡੀ ਦਵਾਈ ਆ। ਤੇ ਨੰਬਰ 2 ਤੇ ਹੈਗਾ ਕਿ ਤੁਸੀਂ, ਆਪਾਂ ਕਹਿੰਦੇ ਨਾ ਕਿ ਅੱਜ ਕੱਲ ਜ਼ਮਾਨਾ ਹੈਗਾ ਕਿ ਯੋਗ ਕਰੋ, ਪ੍ਰਾਣਾਯਾਮ ਕਰੋ, ਹੈ ਨਾ, ਕੋਈ ਯੋਗ ਅਭਿਆਸ ਕਰੋ, ਕੁਝ ਵੀ ਕਰੋ, ਐਕਸਰਸਾਈਜ਼ ਕਰੋ, ਜਿਮ ਜਾ ਸਕਦੇ ਹੋ ਤਾਂ ਉਹ ਤੁਹਾਡੀ ਇੱਛਾ ਹੈ ਨਾ, ਕਿਉਂਕਿ ਜਿਮ ਐਕਸਪੈਂਸਿਵ ਆ। ਉਹਦੇ ਤੋਂ ਬਿਨਾਂ ਜੇ ਤੁਸੀਂ ਅਫੋਰਡ ਕਰ ਸਕਦੇ ਆ ਤਾਂ ਮੱਚ ਬੈਟਰ ਆ, ਤੁਸੀਂ ਜਿਮ ਜਾ ਸਕਦੇ ਹੋ। ਪਰ ਉਹਦੇ ਤੋਂ ਬਿਨਾਂ ਤੁਸੀਂ ਕੀ ਕਰ ਸਕਦੇ ਆ? ਤੁਸੀਂ ਡੇਲੀ ਵਾਕ ਕਰ ਸਕਦੇ ਹੋ ਅੱਧਾ ਘੰਟਾ ਸਵੇਰੇ ਤੋਂ ਲੈ ਕੇ 30-35 ਮਿੰਟ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਕਰ ਲਓ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਜ਼ਿਆਦਾ ਹੈਗੀ ਆ, ਔਰ ਈਵਨਿੰਗ ਸਨਸੈਟ ਤੋਂ ਬਾਅਦ, ਸੂਰਜ ਛਿਪਣ ਤੋਂ ਬਾਅਦ। ਇੱਕ ਤੁਸੀਂ ਕੀ ਕਰਨਾ ਹੈਗਾ, ਕਿਸੇ ਖਾਲੀ ਜਗ੍ਹਾ ਤੇ ਜਾ ਕੇ, ਜਿਵੇਂ ਕੋਈ ਪਾਰਕਾਂ ਵਗੈਰਾ ਬਣੀਆਂ ਹੈਗੀਆਂ, ਬਹੁਤ ਮਤਲਬ ਵਧੀਆ ਉੱਥੇ ਵਾਤਾਵਰਨ ਹੁੰਦਾ, ਪੰਛੀ ਬੋਲਦੇ ਆ, ਤਾਂ ਤੁਸੀਂ ਉੱਥੇ ਜਾ ਕੇ ਮੈਡੀਟੇਸ਼ਨ ਕਰਨੀ ਹੈ। ਮੈਡੀਟੇਸ਼ਨ ਮੀਨਸ ਕਿ ਤੁਸੀਂ ਧਿਆਨ ਲਾਉਣਾ। ਧਿਆਨ ਜਦੋਂ ਤੁਸੀਂ ਲਾਉਣਾ ਤਾਂ ਤੁਹਾਡੇ ਹੈਂਡਸ ਹੈਗੇ ਇਦਾਂ ਹੋਣੇ ਚਾਹੀਦੇ ਆ, ਆਹ ਚੀਜ਼ਾਂ ਤੁਹਾਡੀਆਂ ਟੱਚ ਹੋਣੀਆਂ ਚਾਹੀਦੀਆਂ, ਉਂਗਲਾਂ ਜਿਹੜੀਆਂ ਧਰਤੀ ਵੱਲ ਨੂੰ ਹੋਣੀਆਂ ਚਾਹੀਦੀਆਂ। ਉਹਦੇ ਨਾਲ ਕੀ ਹੁੰਦਾ ਕਿ ਸਾਨੂੰ ਜਿਹੜਾ ਇਹ ਬਹੁਤ ਹੀ ਜ਼ਿਆਦਾ ਸਾਡਾ ਜਿਹੜਾ ਨਰਵ ਸਿਸਟਮ ਹੈਗਾ ਔਰ ਬਲੱਡ ਸਰਕੂਲੇਸ਼ਨ ਹੈਗਾ, ਉਹ ਬਹੁਤ ਜਲਦੀ ਫਲੋ ਹੁੰਦਾ ਉਹਦਾ। ਠੀਕ ਹੈ ਜੀ। ਔਰ ਨੰਬਰ 3 ਤੇ ਆਪਾਂ ਗੱਲ ਕਰੀਏ ਤਾਂ ਜਿਹੜਾ ਇੱਕ ਮਤਲਬ ਤੁਸੀਂ ਜੇ ਅੱਗੇ ਅਸੀਂ ਹੁੰਦੇ ਸੀਗੇ ਕਿ ਸਾਡੇ ਮੰਮੀ ਜਾਂ ਕੋਈ ਹੋਰ ਦਾਦੀ ਕਹਿਣਾ ਕਿ ਅੱਜ ਵਰਤ ਰੱਖ ਲਓ, ਵੀਰਵਾਰ ਦਾ, ਮੰਗਲਵਾਰ ਦਾ, ਸੋਮਵਾਰ ਦਾ। ਉਹ ਇੱਕ ਦਿਨ ਜਿਹੜੇ ਹੁੰਦੇ ਸੀ ਨਾ, ਉਹ ਇੱਕ ਬਹਾਨੇ ਹੁੰਦੇ ਸੀ ਵੀ ਵਰਤ ਰੱਖੋ। ਉਹਨਾਂ ਦਾ ਮਤਲਬ ਇਹ ਸੀ ਵੀ ਇੱਕ ਦਿਨ ਹਫਤੇ ਦੇ ਵਿੱਚ ਤੁਹਾਡਾ ਜਿਹੜਾ ਸਰੀਰ ਹੈਗਾ ਉਹ ਵਰਤ ਰੱਖੇ, ਖਾਲੀ ਰਹੋ ਤੁਸੀਂ ਪੇਟ, ਤਾਂ ਕਿ ਜਿਹੜੀ ਸਾਡੀ ਅੰਦਰਲੀ ਮਸ਼ੀਨਰੀ ਆ ਉਹਨੂੰ ਥੋੜਾ ਆਰਾਮ ਮਿਲ ਸਕੇ ਤੇ ਉਹ ਰੈਸਟ ਕਰ ਸਕੇ। ਤਾਂ ਨੈਕਸਟ ਡੇ ਜਦੋਂ ਉਹ ਦੁਬਾਰਾ ਸਾਡੀ ਜਿਹੜੀ ਕਿਰਿਆ ਹੈਗੀ ਉਹ ਸ਼ੁਰੂ ਹੋਵੇ, ਮਤਲਬ ਅੰਦਰ ਸਾਰੀ ਆਪਣੀ ਮਸ਼ੀਨਰੀ ਦੀ। ਇੱਕ ਹੋਰ, ਭੋਜਨ ਜਿਹੜਾ ਜਿਹੜਾ ਤੁਸੀਂ ਖਾਂਦੇ ਆ, ਖਾਣਾ ਜਿਹੜਾ ਤੁਸੀਂ ਖਾਂਦੇ ਆ, ਤਾਂ 32 ਵਾਰੀ ਕਹਿ ਕੇ ਸੁਣਦੇ ਹੋਵੋਗੇ ਤੁਸੀਂ ਸਾਰੇ ਜਣੇ ਕਿ 32 ਵਾਰੀ ਚਬਾ ਚਬਾ ਕੇ ਖਾਣਾ ਖਾਓ। ਤਾਂ ਇਹ ਗੱਲ ਤੁਹਾਨੂੰ ਅੱਜ ਮੈਂ ਰਿਪੀਟ ਕਰਦੀ ਹਾਂ ਕਿ ਤੁਸੀਂ ਇੱਕ ਛੋਟੀ ਬਾਈਟ ਲਓ। ਛੋਟੀ ਬਾਈਟ ਲੈਣ ਤੋਂ ਬਾਅਦ ਉਸ ਨੂੰ ਮਾਊਥ ਬੰਦ ਕਰਕੇ, ਕਈ ਮੈਂ ਦੇਖਿਆ ਕਈ ਖਾਣਾ ਖਾਂਦੇ ਆ ਤਾਂ ਬੜੀ ਆਵਾਜ਼ ਆਉਂਦੀ ਆ, ਤਾਂ ਆਵਾਜ਼ ਨਹੀਂ ਆਉਣੀ ਚਾਹੀਦੀ, ਤਾਂ ਉਹਨੂੰ ਮੂੰਹ ਬੰਦ ਕਰਕੇ ਖਾਣਾ ਖਾਓ ਔਰ 32 ਵਾਰੀ ਚਬਾਓ, ਮਤਲਬ ਲਿਕੁਇਡ ਬਣਾ ਕੇ ਉਹਨੂੰ ਅੰਦਰ ਲੰਘਾਓ। ਇੱਕ ਸਾਰਿਆਂ ਨਾਲੋਂ ਸੌਖਾ ਤਰੀਕਾ, ਤੁਸੀਂ ਕਿਤੇ ਵੀ ਬੈਠੇ ਆ ਤਾਂ ਇਹ ਸਾਡੀ ਇੱਕ ਮੇਨ ਬਹੁਤ ਹੀ ਵੱਡੀ ਦਵਾਈ ਆ, ਕਿਉਂਕਿ ਸਾਡੇ ਜਿਹੜੇ 10 ਹੈਗੇ ਆ ਇਹ, ਤਾਂ ਅਸੀਂ ਬੜੀ ਜ਼ੋਰ-ਜ਼ੋਰ ਦੀ ਇਹਨੂੰ 5-7 ਮਿੰਟ ਇਹ ਵਜਾਉਣਾ, ਇਹਨੂੰ ਤਾੜੀ ਵਜਾਉਣਾ ਕਹਿੰਦੇ ਆ। ਇਹ ਇੱਕ ਬਹੁਤ ਵੱਡੀ ਦਵਾਈ ਹੈ ਜਿਹਦੇ ਨਾਲ ਕਿ ਸਾਡੇ ਸਾਰੇ ਦੇ ਸਾਰੇ ਪੁਆਇੰਟਸ ਹੈਗੇ ਆ ਉਹ ਐਕਟੀਵੇਟ ਹੁੰਦੇ ਆ। ਤਾਂ ਉਸ ਤੋਂ ਨੈਕਸਟ ਕੀ ਕਰਨਾ ਤੁਸੀਂ? ਖਾਣਾ ਖਾਣ ਤੋਂ ਬਾਅਦ ਅਗਰ ਤੁਸੀਂ 30 ਤੋਂ ਲੈ ਕੇ 45 ਮਿੰਟ ਬਾਅਦ ਪਾਣੀ ਪੀਂਦੇ ਆ ਤਾਂ ਵੈਲ ਐਂਡ ਗੁੱਡ। ਕਈਆਂ ਨੂੰ ਪਾਣੀ ਪੀਣ ਦੀ ਆਦਤ ਹੁੰਦੀ ਨਾਲ ਨਾਲ, ਪਰ ਵੈਸੇ ਖਾਣੇ ਤੋਂ ਅੱਧੇ ਘੰਟੇ ਬਾਅਦ ਵੀ ਆਪਾਂ ਪਾਣੀ ਪੀ ਸਕਦੇ ਹਾਂ, 45 ਮਿੰਟ ਬਾਅਦ ਵੀ ਪਾਣੀ ਪੀ ਸਕਦੇ ਹਾਂ, ਤਾਂ ਸਾਡਾ ਜਿਹੜਾ ਖਾਣਾ ਹੈਗਾ ਬਹੁਤ ਅੱਛੀ ਤਰ੍ਹਾਂ ਡਾਈਜੈਸਟ ਹੋ ਜਾਂਦਾ ਹੈਗਾ। ਇੱਕ ਹੈਗਾ ਕਿ ਸਾਰਿਆਂ ਨਾਲੋਂ ਬੈਸਟ ਦਵਾਈ ਕਿਹੜੀ ਹੈ ਸਾਡੀ? ਅਸੀਂ ਹਮੇਸ਼ਾ ਆਪਣੀ ਜਿਹੜੀ ਸੋਚ ਆ ਉਹ ਉੱਚੀ ਰੱਖਣੀ ਆ ਔਰ ਇਮਾਨਦਾਰ ਰਹਿਣਾ। ਬੀ ਪੋਜ਼ਿਟਿਵ, ਬੀ ਓਨੈਸਟ, ਚੰਗਾ ਸੋਚਣਾ ਤੇ ਜਿਹੜੀ ਸਾਡੀ ਇਮਾਨਦਾਰੀ ਆ ਉਹਨੂੰ ਅਸੀਂ ਆਪਦੀ ਨੂੰ ਉੱਚਾ ਰੱਖਣਾ। ਕਿਸੇ ਨਾਲ ਅਸੀਂ ਝੂਠ ਨਹੀਂ ਬੋਲਣਾ, ਕਿਸੇ ਦੇ ਨਾਲ ਅਸੀਂ ਕੋਈ ਛਲ ਕਪਟ ਨਹੀਂ ਕਰਨਾ, ਕਿਸੇ ਨਾਲ ਧੋਖਾ ਨਹੀਂ ਕਰਨਾ। ਇਹ ਸਾਡੀ ਇੱਕ ਸਾਰਿਆਂ ਨਾਲੋਂ ਬਹੁਤ ਵੱਡੀ ਦਵਾਈ ਆ। ਅਗਰ ਤੁਸੀਂ ਕਿਤੇ ਬੈਠੇ ਹੋ ਚਾਰ ਪੰਜ ਬੰਦਿਆਂ ਦੇ ਵਿੱਚ ਜਾ ਕੇ, ਉੱਥੇ ਨੈਗੇਟਿਵਿਟੀ ਦੀਆਂ ਗੱਲਾਂ ਹੋ ਰਹੀਆਂ, ਕਿਸੇ ਦੀਆਂ ਚੁਗਲੀਆਂ ਹੋ ਰਹੀਆਂ, ਤਾਂ ਤੁਸੀਂ ਉੱਥੇ ਬਿਨਾਂ ਕਿਸੇ ਦੇ ਜਵਾਬ ਦਿੱਤੇ ਉੱਠ ਕੇ ਜਾ ਸਕਦੇ ਹੋ, ਕਿਉਂਕਿ ਜੇ ਉੱਥੇ ਬੈਠੋਗੇ ਤਾਂ ਜਵਾਬ ਦੇਣਾ ਪੈਂਦਾ, ਕਿਉਂਕਿ ਅਗਲਾ ਹੀ ਸਮ ਟਾਈਮ ਕਹਿ ਦਿੰਦਾ ਵੀ ਹਾਂਜੀ ਦੇਖੋ ਆਹ ਹੋ ਗਿਆ ਹੈ ਨਾ। ਤਾਂ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਦਿਮਾਗ ਦੇ ਵਿੱਚ ਲੈ ਕੇ ਆਓਗੇ ਤਾਂ ਤੁਸੀਂ ਕਦੇ ਵੀ ਤੰਦਰੁਸਤ ਨਹੀਂ ਰਹਿ ਸਕਦੇ। ਉਸ ਤੋਂ ਨੈਕਸਟ ਹੈਗਾ ਕਿ ਜੇ ਅਸੀਂ ਇਹ ਚੀਜ਼ਾਂ ਕਰਦੇ ਹਾਂ ਤਾਂ ਜਿਹੜਾ ਸਾਡਾ ਸਰੀਰ ਹੈ ਉਹਨੂੰ ਇੱਕ ਬਹੁਤ ਵਧੀਆ ਦਵਾਈ ਮਿਲੂਗੀ, ਉਹਨੂੰ ਕਹਿੰਦੇ ਆ ਸ਼ਾਂਤੀ, ਪੀਸ ਆਫ ਮਾਈਂਡ। ਅਗਰ ਤੁਹਾਡਾ ਮਨ ਸ਼ਾਂਤ ਰਹੂਗਾ, ਪੀਸ ਆਫ ਮਾਈਂਡ ਹੈਗੇ ਆ ਤੁਸੀਂ, ਕੋਈ ਤੁਹਾਡੇ ਅੰਦਰ ਉਥਲ ਪੁਥਲ ਉਥਲ ਪੁਥਲ ਨਹੀਂ ਮਚਦੀ, ਤਾਂ ਇਹ ਇੱਕ ਬਹੁਤ ਵੱਡੀ ਦਵਾਈ ਹੈ। ਤੇ ਜਦੋਂ ਅਸੀਂ ਆਪਦੇ ਘਰੇ ਬਿਲਕੁਲ ਖੁਸ਼ ਹੁੰਨੇ ਆ, ਸੌਖੇ ਹੁੰਨੇ ਆ, ਅਸੀਂ ਕੀ ਜਾਂਦੇ ਆ, ਦੋ ਜਣਿਆਂ 'ਚ ਬੈਠ ਕੇ, ਜਾਂ ਲੇਡੀਜ਼ ਜਾਂ ਜੈਂਟਸ, ਉੱਥੇ ਕਿਸੇ ਦੀਆਂ ਗੱਲਾਂ ਹੋਈਆਂ, ਜਾਂ ਜਿਵੇਂ ਹੁਣ ਤੁਸੀਂ ਦੇਖਦੇ ਹੋ ਕਿ ਕਈ ਵਾਰ ਆਪਾਂ ਕਿਸੇ ਦੇ ਡੈਥ ਤੇ ਜਾਂਦੇ ਆ, ਸੰਸਕਾਰ ਤੇ ਜਾਂਦੇ ਆ, ਤਾਂ ਉੱਥੇ ਆਲਵੇਜ਼ ਗੱਲਾਂ ਅਗਲੀਆਂ ਪਿਛਲੀਆਂ ਚੱਲ ਪੈਂਦੀਆਂ, ਫਲਾਣੇ ਦਾ ਐਕਸੀਡੈਂਟ ਹੋ ਗਿਆ, ਢਿਮਕੇ ਦਾ ਹੋ ਗਿਆ, ਫਲਾਣੇ ਦੀ ਐ ਮੌਤ ਹੋ ਗਈ ਜੀ ਉਹ, ਤੇ ਆਪਣਾ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ। ਵੈਸੇ ਹੀ ਆਪਾਂ ਉੱਥੇ ਇੱਕ ਦੁੱਖ ਤੇ ਗਏ ਹੁੰਨੇ ਆ, ਤਾਂ ਉੱਥੇ ਆਪਾਂ ਇੱਕ ਹੋਰ ਹੋ ਜਾਂਦੇ ਆ। ਇਸ ਤਰ੍ਹਾਂ ਹੀ ਇਹ ਆ ਕਿ ਜੇ ਅਸੀਂ ਚੁਗਲੀਆਂ ਵਾਲੇ ਮਾਹੌਲ 'ਚ ਜਾਵਾਂਗੇ ਤਾਂ ਉੱਥੇ ਅਸੀਂ ਹੋਰ ਜ਼ਿਆਦਾ ਬਹੁਤ ਖਰਾਬ ਹੋ ਕੇ ਆਵਾਂਗੇ, ਸਾਡਾ ਮਨ ਆ ਜਿਹੜਾ ਅਸ਼ਾਂਤ ਹੋ ਜਾਊਗਾ। ਜਿਹੜਾ ਕਿ ਸਾਡਾ ਮਨ ਹੈਗਾ ਉਹ ਸ਼ਾਂਤ ਰਹੂਗਾ। ਇੱਕ ਜਿਹੜੀ ਤੁਹਾਨੂੰ ਮੈਂ ਲਾਸਟ ਤੇ ਗੱਲ ਕਹਿਣ ਲੱਗੀ ਆ, ਉਸ ਤੋਂ ਪਹਿਲਾਂ ਆਪਣੇ ਆਪ ਨੂੰ ਕਦੇ ਵੀ ਕਮਜ਼ੋਰ ਤੇ ਆਪਣੇ ਆਪ ਨੂੰ ਕਦੇ ਵੀ ਗਰੀਬ ਨਹੀਂ ਸਮਝਣਾ। ਹਮੇਸ਼ਾ ਆਪਣੇ ਆਪ ਨੂੰ ਮਜ਼ਬੂਤ, ਬਲਵਾਨ ਤੇ ਇੱਜ਼ਤਦਾਰ ਸਮਝਣਾ ਤੇ ਇੱਜ਼ਤ ਕਰਵਾਉਣੀ ਵੀ ਹੈ ਤੇ ਕਰਨੀ ਵੀ ਹੈ। ਛੋਟੇ ਹੁੰਦਿਆਂ ਨੂੰ ਟੀਚਰ ਪੜ੍ਹਾਉਂਦੇ ਸੀ ਕਿ ਵੱਡਿਆਂ ਦੀ ਰਿਸਪੈਕਟ ਕਰੋ, ਇੱਜ਼ਤ ਕਰੋ ਤੇ ਛੋਟਿਆਂ ਨੂੰ ਪਿਆਰ ਕਰੋ। ਬੱਚੇ ਨੂੰ ਕਦੇ ਵੀ ਕਿਸੇ ਨੇ ਮਾਰਨਾ ਨਹੀਂਗਾ, ਬੱਚੇ ਨੂੰ ਹਮੇਸ਼ਾ ਪਿਆਰ ਨਾਲ ਸਮਝਾਉਣਾ ਹੈਗਾ, ਕਿਉਂਕਿ ਬੱਚੇ ਇੱਕ ਬਹੁਤ ਸੌਫਟ ਕਾਈਂਡ ਹਾਰਟ ਹੁੰਦੇ ਆ ਉਹਨਾਂ ਦੇ ਬਹੁਤ, ਜੋ ਵੀ ਤੁਸੀਂ ਉੱਤੇ ਲਿਖ ਦੋਗੇ ਬੱਚੇ ਉਹਦੇ ਤੇ ਲਿਖਿਆ ਜਾਊਗਾ। ਮੈਂ ਜਦੋਂ ਵੀ ਕਿਤੇ ਦੇਖਦੀ ਹਾਂ ਕਿਸੇ ਬੱਚੇ ਨੂੰ ਕੋਈ ਪੇਰੈਂਟਸ ਝਿੜਕਦੇ ਤਾਂ ਮੈਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ। ਤੇ ਇਹ ਚੀਜ਼ਾਂ ਐਕਸਪੀਰੀਅੰਸ ਨਾਲ ਹੋਈਆਂ, ਕਿਉਂਕਿ ਅਸੀਂ ਵੀ ਗਲਤੀਆਂ ਕਰ ਚੁੱਕੇ ਹਾਂ। ਪਰ ਜੇ ਅਸੀਂ ਅੱਜ ਇਹਨਾਂ ਗਲਤੀਆਂ ਨੂੰ ਸੁਧਾਰ ਲਵਾਂਗੇ ਤਾਂ ਸਾਡੇ ਵਰਗਾ ਕੌਣ ਆ? ਇੱਕ ਲਾਸਟ ਤੇ ਗੱਲ, ਬੜੀ ਇੰਪੋਰਟੈਂਟ ਗੱਲ ਆ, ਤਾਂ ਹੀ ਮੈਂ ਕਹਿੰਦੀ ਹੁੰਦੀ ਕਿ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਤਾਂ ਹਮੇਸ਼ਾ ਠੰਡੇ ਪਾਣੀ ਨੂੰ ਅਵੋਇਡ ਕਰੋ। ਗਰਮੀ ਦਾ ਮੌਸਮ ਬਹੁਤ ਜ਼ਿਆਦਾ, ਅੱਜ ਕੱਲ੍ਹ ਦਿਲ ਕਰਦਾ ਕਿ ਮੈਂ ਠੰਡਾ ਠੰਡਾ ਕੁਛ ਅੰਦਰ ਪੀਵਾਂ, ਪਰ ਨਹੀਂ। ਤੁਸੀਂ ਕੀ ਕਰਨਾ, ਘੜੇ ਦਾ ਪਾਣੀ ਪੀਓ, ਮਟਕੇ ਦਾ ਪਾਣੀ ਪੀਓ, ਤੌੜੇ ਦਾ ਪਾਣੀ ਪੀਓ। ਉਹਨੂੰ ਭਰ ਕੇ ਰੱਖੋ ਰਾਤ ਨੂੰ, ਜਿੱਥੇ ਹਵਾ ਕ੍ਰਾਸ ਕਰਦੀ ਆ। ਬਾਰਦਾਨੇ ਦੀ ਬੋਰੀ ਸੇਬਿਆਂ ਵਾਲੀ ਜਿਹੜੀ ਹੁੰਦੀ ਆ, ਉਹ ਛੋਟਾ ਜਿਹਾ ਪੀਸ ਕੱਟ ਕੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਵੀ ਮਿਲ ਜਾਂਦੀ ਉਹ ਬਣੇ ਬਣਾਏ, ਮਟਕੇ ਦੇ ਆਲੇ ਦੁਆਲੇ ਲਾਉਣ ਵਾਸਤੇ। ਤਾਂ ਉਹਨੂੰ ਡੇਲੀ ਧੋਵੋ, ਡੇਲੀ ਉਹਨੂੰ ਭਰੋ ਕੇ ਰੱਖੋ ਰਾਤ ਨੂੰ, ਉਹ ਸਾਰਾ ਦਿਨ ਤੁਸੀਂ ਪਾਣੀ ਪੀਓ, ਤਾਂ ਉਹਦੇ ਨਾਲ ਤੁਸੀਂ ਦੇਖੋਗੇ ਕਿ ਇੱਕ ਬਹੁਤ ਵੱਡੀ ਦਵਾਈ ਆ ਜਿਹੜੀ ਸਾਡੀ ਬਾਡੀ ਵਾਸਤੇ ਕੰਮ ਕਰੂਗੀ। ਤਾਂ ਵੈਸੇ ਤਾਂ ਜੇ ਅਸੀਂ ਤੰਦਰੁਸਤ ਰਹਿਣਾ ਤਾਂ ਨੈਗੇਟਿਵਿਟੀ ਤੋਂ ਦੂਰ ਰਹਿਣਾ, ਚੰਗੀਆਂ ਗੱਲਾਂ ਕਰਨੀਆਂ, ਚੰਗੀ ਸੋਚ ਰੱਖਣੀ। ਸਾਰਿਆਂ ਨਾਲੋਂ ਵੱਡੀ ਸੋਚ ਕੀ ਹੈ ਸਾਡਾ ਕਿ ਪੋਜ਼ਿਟਿਵ ਸੋਚੋ। ਜਿਹੜਾ ਕੰਮ ਅੱਜ ਤੁਹਾਡਾ ਅੜਿਆ ਹੋਇਆ ਨਾ, ਉਹਨੂੰ ਸਮਝੋ। ਇਹ ਨਹੀਂ ਕਹਿਣਾ ਵੀ ਅਸੀਂ ਰੋਈ ਜਾਣਾ, ਮੇਰਾ ਹਾਏ ਇਹ ਕੰਮ ਨਹੀਂ ਹੋਇਆ, ਮੇਰਾ ਇਹ ਨਹੀਂ ਹੋਇਆ, ਕਿਵੇਂ ਹੋਊਗਾ। ਨੋ, ਇਹੀ ਸੋਚੋ, ਇਹੀ ਮੈਸੇਜ ਦਿਓ ਯੂਨੀਵਰਸ ਨੂੰ ਕਿ ਮੇਰਾ ਕੰਮ ਹੋ ਗਿਆ, thanks, to universe ਮੇਰਾ ਇਹ ਕੰਮ ਕਰਨ ਵਾਸਤੇ। ਠੀਕ ਹੈ ਜੀ, ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਕੋਈ ਖਾਸ ਨਹੀਂ ਹੈਗਾ, ਚੰਗਾ ਸੋਚਣਾ, ਚੰਗਾ ਖਾਣਾ, ਚੰਗੀ ਸਿਹਤ ਦੇਣੀ, ਸੈਰ ਕਰਨੀ, ਚੰਗੇ ਲੋਕਾਂ 'ਚ ਬਹਿਣਾ ਉੱਠਣਾ, ਹੈ ਨਾ? ਲੋਕ ਸਾਰੇ ਵਧੀਆ ਹੁੰਦੇ ਆ ਜੇ ਤੁਹਾਡੀ ਸੋਚ ਚੰਗੀ ਆ ਤਾਂ। ਜੇ ਆਪਾਂ ਕਿਸੇ ਪ੍ਰਤੀ ਨੈਗੇਟਿਵ ਸੋਚੀ ਜਾਵਾਂਗੇ ਤਾਂ ਉਹ ਬੰਦਾ ਤੁਹਾਨੂੰ ਨੈਗੇਟਿਵ ਹੋ ਕੇ ਹੀ ਮਿਲੂਗਾ। ਕੋਈ ਵੀ ਮਾੜਾ ਇਨਸਾਨ ਨਹੀਂ ਆ, ਮਾੜੀ ਸਾਡੀ ਕੀ ਆ? ਸੋਚ ਆ। Thank you so much, all the best. ਮਿਲਦੇ ਆ ਕਿਸੇ ਇੱਕ ਹੋਰ ਨਵੀਂ ਇਨਫੋਰਮੇਸ਼ਨ ਦੇ ਨਾਲ।